ਵਿਦੇਸ਼ ਭੇਜਣ ਦੇ ਨਾਮ ਤੇ ਆਮ ਲੋਕਾਂ ਨਾਲ ਠੱਗੀ ਮਾਰਨ ਦੇ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਤਿਹਗੜ੍ਹ ਚੂੜੀਆਂ ਦੇ ਨਾਲ ਲੱਗਦੇ ਪਿੰਡ ਤਲਵੰਡੀ ਠਾਰ, ਥਾਣਾ ਝੰਡੇਰ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਜਿੱਥੇ ਤਲਵੰਡੀ ਨਗਰ ਦੇ ਵਸਨੀਕ ਸਰਦਾਰ ਪਿਆਰਾ ਸਿੰਘ, ਉਹਨਾਂ ਦੀ ਪਤਨੀ, ਰਿਸ਼ਤੇਦਾਰਾਂ ਅਤੇ ਸਕੇ ਸੰਬੰਧੀਆਂ ਨੇ ਕਥਿਤ ਤੌਰ ਤੇ ਦੁਖੀ ਮਨ ਨਾਲ ਪਿੰਡ ਦੀ ਹੀ ਇੱਕ ਮਹਿਲਾ ਏਜੰਟ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਲੜਕੇ ਬਲਜਿੰਦਰ ਸਿੰਘ ਨੂੰ ਵਰਕ ਪਰਮਿਟ ਤੇ ਵਿਦੇਸ਼ ਭੇਜਣ ਲਈ ਨਵੰਬਰ 2024 ਵਿੱਚ ਆਪਣੇ ਹੀ ਪਿੰਡ ਦੀ ਮਹਿਲਾ ਏਜੰਟ ਦੇ ਰਾਹੀਂ ਫਾਈਲ ਲਗਵਾਈ ਗਈ ਸੀ। ਉਹਨਾਂ ਨੇ ਕਿਹਾ ਕਿ 14 ਜੁਲਾਈ 2025 ਨੂੰ ਉਹਨਾਂ ਦਾ ਬੇਟਾ ਬਲਜਿੰਦਰ ਸਿੰਘ ਜਦੋਂ ਦਿੱਲੀ ਏਅਰਪੋਰਟ ਤੇ ਪਹੁੰਚਿਆ ਤਾਂ ਪਤਾ ਚੱਲਿਆ ਕਿ ਇਹ ਵੀਜ਼ਾ ਅਤੇ ਟਿਕਟ ਦੋਵੇਂ ਜਾਲੀ ਹਨ, ਜਿਸ ਨਾਲ ਉਸ ਨੂੰ ਖੱਜਲ ਖੁਆਰ ਹੋ ਕੇ ਵਾਪਿਸ ਪਿੰਡ ਆਉਣਾ ਪੈ ਗਿਆ। ਉਸ ਤੋਂ ਬਾਅਦ ਏਜੰਟ ਵੱਲੋਂ ਦੁਬਾਰਾ 18 ਜੁਲਾਈ 25 ਨੂੰ ਟੂਰਿਸਟ ਵੀਜ਼ੇ ਦੀ ਗੱਲ ਕਰਕੇ ਫਿਰ ਟਿਕਟ ਕਰਵਾਈ ਗਈ, ਜੋ ਕਿ ਸਰਾਸਰ ਗਲਤ ਕੰਮ ਸੀ, ਕਿਉਂਕਿ ਅਸੀਂ ਉਸ ਨੂੰ ਵਰਕ ਪਰਮਿਟ ਲਈ ਫਾਈਲ ਲਗਵਾਈ ਸੀ। ਦਿੱਲੀ ਏਅਰਪੋਰਟ ਤੇ ਪੁਲਿਸ ਨੇ ਪੁੱਛਗਿੱਛ ਦੌਰਾਨ ਹੀ ਬਲਜਿੰਦਰ ਸਿੰਘ ਨੂੰ ਵਾਪਸ ਘਰ ਭੇਜ ਦਿੱਤਾ। ਪਿਆਰਾ ਸਿੰਘ ਨੇ ਅੱਗੇ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਪਿੰਡ ਦੇ ਕਾਫੀ ਮੋਤਬਰਾਂ ਨੂੰ ਲੈ ਕੇ ਮਹਿਲਾ ਏਜੰਟ ਨਾਲ ਗੱਲਬਾਤ ਕੀਤੀ ਤਾਂ ਉਹ ਸਾਡੀ ਕੋਈ ਵੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ, ਕਿਉਂਕਿ ਉਹ ਸਾਡੇ ਕੋਲੋਂ ਸਾਰੇ ਕੰਮ ਦੇ ਲਈ 7,50,000 ਰੁਪਈਆ ਹੜੱਪ ਚੁੱਕੀ ਸੀ। ਬਾਹਰ ਭੇਜਣ ਲਈ ਕੰਮ ਸਿਰੇ ਨਾ ਚੜ੍ਹਦਾ ਦੇਖ ਕੇ ਜਦੋਂ ਅਸੀਂ ਆਪਣੀ ਰਕਮ ਵਾਪਸ ਮੰਗੀ ਤਾਂ ਸਾਨੂੰ ਕਈ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪਈਆਂ। ਅਸੀਂ ਹੁਣ ਦੁਖੀ ਹਿਰਦੇ ਨਾਲ ਝੰਡੇਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਪਰ ਪੁਲਿਸ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਪਿਆਰਾ ਸਿੰਘ ਨੇ ਦੁਖੀ ਅਤੇ ਭਰੇ ਹੋਏ ਮਨ ਨਾਲ ਦੱਸਿਆ ਕਿ ਅੱਕ ਕੇ ਉਸਦੇ ਬੇਟੇ ਬਲਜਿੰਦਰ ਸਿੰਘ ਨੇ 14 ਅਗਸਤ ਨੂੰ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਨੂੰ ਫਤਿਹਗੜ੍ਹ ਚੂੜੀਆਂ ਦੇ ਢੀਂਡਸਾ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹ ਜੀਵਨ ਮੌਤ ਦੀ ਲੜਾਈ ਲੜ ਰਿਹਾ ਹੈ ਅਤੇ ਉਸ ਦੀ ਹਾਲਤ ਕਾਫੀ ਚਿੰਤਾਜਨਕ ਬਣੀ ਹੋਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜ਼ਹਿਰੀਲੀ ਚੀਜ਼ ਖਾਣ ਤੋਂ ਪਹਿਲਾਂ ਉਸਨੇ ਆਪਣੇ ਹੱਥੀਂ ਇੱਕ ਲਿਖਤ ਸੁਸਾਈਡ ਨੋਟ ਵੀ ਲਿਖਿਆ ਹੈ, ਜਿਸ ਦੇ ਉਸਨੇ ਪਿੰਡ ਦੇ ਹੀ ਏਜੰਟ ਦੇ ਖਿਲਾਫ ਉਸ ਦਾ ਕੰਮ ਨਾ ਕਰਨ ਅਤੇ ਲੱਖਾਂ ਰੁਪਏ ਹੜੱਪਣ ਦੇ ਕਥਿਤ ਤੌਰ ਤੇ ਦੋਸ਼ ਲਗਾ ਦਿੱਤੇ ਹਨ।
ਵੀ ਮੈਂ ਤਾਂ ਮੇਰੇ ਪੁੱਤ ਬਾਜੇ ਜਿਹੜੀ ਦਿਨ ਦਵਾਈ ਖਾਧੀ, ਮੈਂ ਪੈਸਿਆਂ ਦਾ ਦੱਸ ਕੀ ਕਰੂੰਗੀ। ਉਹ ਬਾਹਰ ਘਲਾਉਂਦੀ ਸੀ ਤੇ ਬਾਹਰ ਦੇ ਚੱਕਰ ਸੱਸ ਨਾਲ ਪੈਸੇ ਆਉਣਾ ਤੇ ਨਾ ਹੁਣ ਸਾਨੂੰ ਬਾਹਰ ਘਲਾਇਆ, ਨਾ ਸਾਨੂੰ ਪੈਸਾ ਦਿੰਦੀ ਆ, ਮੈਂ ਦੇਣਾ ਕੋਈ ਨਹੀਂ। ਉੱਥੇ ਵੀ ਰੌਲਾ ਰੱਪਾ ਪਾ ਕੇ ਆਈ, ਥਾਣੇ ਵੀ ਪਾਇਆ, ਪਿੰਡ 'ਚ ਪਰੇ ਪੰਚਾਇਤ ਬੜੀ ਵਾਰ ਇਕੱਠੀ ਹੋਈ ਆ, ਉਹਨੇ ਸਾਡੀ ਸੁਣਾਈ ਨਹੀਂ ਕਿਸੇ ਪਾਸੋਂ ਦਿੱਤੀ ਉਹਨਾਂ ਨੇ। ਸਾਡਾ 7.5 ਲੱਖ ਚ ਲੈਣ ਦੇਣ ਹੋਇਆ ਸੀ ਤੇ ਫਿਰ ਉਹ 40,000 ਸਾਨੂੰ ਮੋੜਤਾ ਸੀ, ਇੱਕ 7,10,000 ਉਹਦੇ ਕੋਲ ਲਿਆ।
ਕਿਹੜੇ ਦੇਸ਼ 'ਚ ਦੀ ਗੱਲ ਹੋਈ?
ਪਹਿਲਾਂ ਹੋਰ ਦੇਸ਼ ਕੀਤੀ ਗੱਲ, ਮੁੜ ਕੇ ਹੁਣ ਆਖੇ ਉਧਰ ਟਾਈਮ ਲੱਗਦਾ। ਫਿਰ ਉਹ ਇਹ ਮੁੰਡਾ ਮੇਰਾ ਕਰੋਸ਼ੀਏ ਦਾ ਲਾ ਦੇ, ਉਧਰ ਨਹੀਂ ਲਾਇਆ, ਫਿਰ ਆਪਣੀ ਮਰਜ਼ੀ ਨਾਲ ਰਸ਼ੀਏ ਦਾ ਲਾ ਤਾ। ਮੈਂ ਪੁੱਤ ਆਪਣੇ ਭਰਾ ਨੂੰ ਆਪਣੇ ਸੋਹਣੇ ਥਾਂ ਘਲਾਉਂਗੀ। ਆਂਦਾ ਮੈਂ ਪੈਸੇ ਜਿਹੜੇ ਚੁੱਕੇ ਮੈਂ ਪੈਸੇ ਲਾਉਣੇ ਆ, ਮੇਰਾ ਧੋਖਾ ਨਾ ਕਰੀ। ਆਂਦੇ ਨਹੀਂ, ਮੈਂ ਤਾਂ ਆਪਣਾ ਭਰਾ ਬਣਾਇਆ, ਤੇਰਾ ਧੋਖਾ ਨਹੀਂ ਕਰਦੀ, ਆਪਣਾ ਮੈਂ ਤਾਂ ਭਰਾ ਬਣਾਇਆ। ਉਦੋਂ ਉਹਨੇ ਭਰਾ ਬਣਾ ਲਿਆ ਜੋ ਪੈਸੇ ਲੈਣੇ, ਹੁਣ ਦੁਸ਼ਮਣ ਕਰਤਾ। ਵੀ ਉਹ ਵੀ ਆਂਦਾ ਜੇ ਨਾ ਇਹ ਪੈਸੇ ਤੁਹਾਡੇ ਮਰ ਜਾਣਗੇ, ਜੇ ਮਰ ਜਾਣ ਤੁਹਾਡੇ ਪੈਸੇ ਨਹੀਂ ਮਰਦੇ, ਮੈਂ ਦੂੰਗਾ, ਮੈਂ ਗਾਤੇ ਸਹੁੰ ਖਾਨਾ ਜੇ ਨਾ ਝੂਠ ਮਾਰਾਂ ਤੇ।
ਤੇ ਉਹ ਤੁਹਾਡੇ ਪੈਸੇ ਫਿਰ ਜਦੋਂ ਨਹੀਂ ਬਾਹਰ ਗਿਆ, ਉਹ ਤੋਂ ਭੇਜਿਆ ਗਿਆ ਤੇ ਫਿਰ ਤੁਸੀਂ ਪੈਸੇ ਮੰਗੇ ਉਹਦੇ?
ਹਾਂਜੀ, ਅਸੀਂ ਪੈਸੇ ਮੰਗੇ, ਅਸੀਂ ਆਖਿਆ ਪੈਸੇ ਦੇ ਦੇ ਸਾਨੂੰ, ਨਹੀਂ ਰੁੱਖ ਬਣਦਾ, ਚੱਲ ਪੈਸੇ ਮੋੜਦੇ ਨੇ ਥਾਂ ਥਾਂ ਜਿੱਥੋਂ ਚੁੱਕੇ ਚੁਕਾਈ ਆ, ਤਾਂ ਸਾਡੇ ਸਿਰ ਸੂਰਤ ਨਾਲ ਚੱਲ ਸਾਨੂੰ ਤੇ ਅਸੀਂ ਤੇ ਚਾਹ ਰੋਟੀ ਚੱਜ ਨਾਲ ਖਾਈਏ, ਫਿਰ ਮਾੜੀ ਮੋਟੀ ਜਿਹੜੀ ਖਾਣ ਡਏ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪੈਸੇ ਮੰਗੇ?
ਸਾਲ ਹੋ ਚੱਲਿਆ, ਜਨਵਰੀ ਦੇ ਪੈਸੇ ਦਿੱਤੇ ਜੀ, ਵੀ ਜੋ ਰੁਪਇਆ ਸਾਡਾ ਘੁੰਮਣ ਦਾ ਵੀਜ਼ਾ, ਘੁੰਮਣ ਦਾ ਵੀਜ਼ਾ ਦੇ ਦਿੱਤਾ।
11ਵੇਂ ਮਹੀਨੇ 'ਚ ਪੈਸੇ ਪਾਏ 23।
ਤੇ ਕੋਈ ਪੈਸਾ ਨਹੀਂ ਮੋੜਿਆ ਤੁਹਾਨੂੰ?
ਸਾਨੂੰ ਮੈਂ ਦੇਣਾ ਕੋਈ ਨਹੀਂ।
ਤੇ ਫਿਰ ਜਿਹੜਾ ਤੁਹਾਡਾ ਬੱਚਾ ਹੈ, ਕੀ ਨਾਮ ਆ?
ਬਲਜਿੰਦਰ।
ਫਿਰ ਉਹਨੇ ਕੀ ਕੀਤਾ?
ਹੁਣ ਫਿਰ ਸਾਰੇ ਪਾਸੇ ਝੁੱਲ ਝੱਲ ਕੇ ਨਹੀਂ ਕਿਸੇ ਪਾਸੇ ਵਾਹ ਕੇ ਦਵਾਈ ਖਾ ਲਈ।
ਨਹੀਂ, ਪਹਿਲੋਂ ਥਾਣੇ ਦਰਖਾਸਤ ਦਿੱਤੀ ਤੁਸੀਂ?
ਹਾਂ, ਦਿੱਤੀ।
ਕੋਈ ਸੁਣਵਾਈ ਨਹੀਂ ਹੋਈ?
ਸਾਡੇ ਕੋਈ ਕਿਤੇ ਸੁਣਾਈ ਨਹੀਂ, ਨਾ ਥਾਣੇ 'ਚ ਹੋਈ ਆ ਤੇ ਨਾ ਸਾਡੇ ਪਿੰਡ ਦੇ ਨੇ ਕੀਤੀ।
ਕਿੰਨਾ ਚਿਰ ਪਹਿਲੇ ਦਰਖਾਸਤ
ਹਾਂਜੀ।
ਤੁਹਾਡੇ ਨੇ ਕਿਹੜਾ ਕਦਮ ਉਠਾ ਲਿਆ?
ਫਿਰ ਦਵਾਈ ਖਾ ਲਈ।
ਹੁਣ ਕੀ ਹਾਲਾਤ ਨੇ?
ਹੁਣ ਕੋਈ ਹਾਲ ਨਹੀਂ ਹੈ ਜੀ ਉਹਦਾ, ਤੁਸੀਂ ਵੇਖ ਸਕਦੇ ਜੇ, ਸਾਨੂੰ ਵੇਖਣ ਵੀ ਨਹੀਂ ਦਿੰਦੇ।
ਤੇ
ਜਦੋਂ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਫੇਰ ਆ ਕੇ ਤੇ ਦਵਾਈ ਖਾਧੀ ਉਹਨਾਂ ਨੇ?
ਅੱਕ ਕੇ ਫਿਰ ਦਵਾਈ ਖਾਧੀ।
ਹੁਣ ਪੁਲਿਸ ਕੀ ਕਰ ਰਹੀ?
ਹੁਣ ਪਤਾ ਨਹੀਂ ਜੇ ਮੈਨੂੰ ਕੀ ਕਰਨੀ ਕਾਰਵਾਈ, ਕੀ ਕਰਨ ਡਈ ਆ, ਕੀ ਨਹੀਂ ਕਰਨੀ। ਪਹਿਲੇ ਦਿਨ ਤੇ ਉਹਨਾਂ ਕੀਤੀ ਕੋਈ ਨਹੀਂ ਗੀ, ਹੁਣ ਅੱਜ ਦਾ ਪਤਾ ਨਹੀਂ ਕੀ ਕਰਦੇ ਵਿਚਾਰੀ।
ਹੁਣ ਤੁਸੀਂ ਕਿਹਦੇ ਵਿਰੁੱਧ ਕਾਰਵਾਈ ਚਾਹੁੰਦੇ ਹੋ, ਕੀ ਚਾਹੁੰਦੇ ਕੀ ਹੋ?
ਅਸੀਂ ਸਾਡਾ ਪੁੱਤ ਬਾਜੇ।
ਜਿਹੜਾ ਤੁਹਾਡਾ ਬੇਟਾ ਵਾ ਬਲਜਿੰਦਰ ਸਿੰਘ, ਕੀ ਕਾਰਨ ਹੋਇਆ ਵਾ ਜਿਹੜਾ ਬਲਜਿੰਦਰ ਸਿੰਘ ਆ ਕਿ ਅੱਜ hospital ਚ ਐਡਮਿਟ?
ਬੇਟਾ। ਇਹ ਮੈਂ ਗਿਆ ਹਾਂ ਲੁਧਿਆਣਾ ਤੇ ਮੈਨੂੰ ਆਂਦਾ ਮੁੰਡੇ ਕੀ ਕਰਦੇ ਹੁੰਦੇ ਆ?
ਹਾਂਜੀ।
ਮੈਂ ਮੁੰਡਾ ਇੱਕ ਬਾਹਰ ਆ ਤੇ ਇੱਕ ਇੱਥੇ ਆ। ਆਂਦਾ ਵੀ ਅੰਮ੍ਰਿਤਸਰ ਮੈਡਮ ਆਉਂਦੀ ਇੱਕ ਤੇ ਉਹ 2 ਮਹੀਨੇ ਘੱਲ ਦਿੰਦੀ ਆ।
ਅੱਛਾ ਜੀ। ਅੱਛਾ ਜੀ।
ਤੇ ਮੈਂ 2-4 ਦਿਨ ਹੋਏ ਤੇ ਮੈਂ ਦਾਦੀ ਨੂੰ ਆਖਿਆ, ਮੈਂ ਬਲਜਿੰਦਰ ਨੂੰ ਆਖਿਆ, ਮੈਂ ਕਿਹਾ ਵੀ ਉਹ ਬਿੱਲਾ ਆਪਣੇ ਪਿੰਡ ਦਾ ਹੀ ਆ ਤੇ ਉਹ ਆਂਦਾ ਅੰਮ੍ਰਿਤਸਰ ਮੈਡਮ ਆਉਂਦੀ ਆ ਤੇ ਚੱਲ ਉਹ ਵੇਖ ਲਈ ਉੱਧਰ। ਅਸੀਂ ਦੋਵੇਂ ਜਣੇ ਆਏ ਆ, ਇਹਨੂੰ ਨਾਲ ਖੜਿਆ ਮੈਡਮ ਦੇ ਕੋਲ। ਮੈਡਮ ਆਂਦੀ ਆ ਵੀ ਵੀਜ਼ਾ ਤੋਂ ਪਤਾ ਇਹਨੇ ਕਿਹੜੇ ਮੁਲਕ ਦਾ ਆਖਿਆ ਵੀ 7 ਲੱਖ ਰੁਪਈਆ ਦਊਂ ਮੈਂ, 7.5 ਲੱਖ, ਤੇ ਮੈਂ ਚੰਗੇ ਮੁਲਕ ਦਾ ਹੋਊਗੀ। ਤੇ ਮੁੜ ਕੇ ਇਹਨੇ ਲਾਤਾ ਇਹ ਰਿਸ਼ਤੇ ਦਾ ਲਾਤਾ। 5-6 ਮਹੀਨੇ ਲੰਘੇ ਤੇ ਇਹਨੇ ਕੁਛ ਨਹੀਂ ਦੱਸਿਆ। ਤੇ ਜਦੋਂ ਜਾਣਾ ਆਖਿਆ ਵੀ ਮੈਂ ਬਿੱਲੇ ਨੂੰ ਆਖਿਆ, ਮੈਂ ਭਾ ਤੂੰ ਕਹਿਣਾ 2 ਮਹੀਨੇ ਘੱਟ ਹੁਣ ਤੇ 5-6 ਮਹੀਨੇ ਹੋ ਗਏ ਆ। ਨਹੀਂ ਆਂਦਾ ਤਿੰਨ ਤੇ ਮੁੰਡੇ ਦੱਸਦੇ ਨੇ ਘਰ ਦੇ, ਟਿਕਟ ਵੀ ਦੇ ਦਿੱਤੇ, ਵੀਜ਼ਾ ਵੀ ਦੇ ਦਿੱਤਾ ਤੇ ਸਭ ਕੁਝ ਦੇ ਦਿੱਤਾ, ਤੈਨੂੰ ਦੱਸ ਦੇ। ਮੈਂ ਕਿਹਾ ਸਾਡੇ ਘਰ ਨਾ ਮੇਰੀ ਘਰ ਦੀ ਕਦੇ ਦਿੰਦੀ ਪੈਸੇ, ਉਹਨੇ ਕਿਸੇ ਨੂੰ ਦੇਣੇ ਤੋਂ ਉਹਨੇ ਲੈਣੇ, ਅਸੀਂ ਕੋਈ ਨਹੀਂ, ਅਸੀਂ ਉਹਨਾਂ ਕੰਮ ਕਰਨ ਵਾਲੇ ਹਾਂ। ਤੇ ਨਹੀਂ ਆ ਤੈਨੂੰ ਦੱਸਦੀ। ਮੈਂ ਘਰ ਪੁੱਛਿਆ ਤੇ ਉਹਨੇ ਕੁਛ ਨਹੀਂ ਦਿੱਤਾ। ਤੇ ਫਿਰ ਬਾਅਦ 'ਚ ਲੰਘ ਗਿਆ, ਪੈਸੇ ਵੀ ਨੇ ਇੱਕ ਨਕਲੀ ਵੀਜ਼ਾ ਵਿਖਾ ਕੇ ਤੇ ਪੈਸੇ ਲੈ ਲਏ ਆ ਤੇ ਇਹ ਤੁਹਾਡਾ ਵੀਜ਼ਾ ਆ ਗਿਆ ਤੇ ਪੈਸੇ ਦਿਓ, ਚੁੱਕ ਕੇ ਵਿਆਜੀ ਪੈਸੇ ਦਿੱਤੇ ਆ। ਉਹ ਮੁੰਡਾ ਵੀ ਆਖੋ ਤੇ ਮੈਂ ਇੱਥੇ ਕਰਾਉਣਾ ਜਿਹਨੇ ਪੈਸੇ ਵੀ ਦਿੱਤੇ ਚੁੱਕ।
ਵਿਆਜ ਕਿੰਨਾ ਕੁ ਲੱਗਣ ਡਿਆ?
ਵਿਆਜ 3 ਰੁਪਏ ਸੈਂਕੜੇ ਦਾ ਹਿਸਾਬ ਲਾਓ।
ਯਾਨੀ ਕਿ 7.5 ਦਾ 10 ਤੋਂ ਵੱਧ ਬਣ ਗਿਆ।
ਹਾਂ, ਵਾਜੀ ਬਣ ਗਿਆ। ਸਾਡਾ ਵੀ 3 ਲੱਖ ਇਕੱਠਾ ਫੜਿਆ ਕਿਸਾਨ ਤੋਂ ਉਹਨਾਂ ਨੇ।
ਤੇ ਪੱਲੇ ਕੁਝ ਨਹੀਂ।
ਨਾ ਕੱਲੇ 36,000 ਰੁਪਇਆ ਕੱਟ ਕੇ ਉਹਨਾਂ ਨੇ 1 ਲੱਖ 60, 2,60,000 ਰੁਪਇਆ ਦਿੱਤਾ, ਇਹਨੂੰ ਦਿੱਤਾ। ਤੇ ਇਸ ਤਰ੍ਹਾਂ ਕਿਸੇ ਕੋਲ 50 ਚੁੱਕਿਆ, ਕਿਸੇ ਕੋਲ ਲੱਖ ਚੁੱਕਿਆ, ਇਸ ਤਰ੍ਹਾਂ ਚੁੱਕੇ ਪਏ।
ਹੁਣ ਕੀ ਚਾਹੁੰਦੇ ਹੋ?
ਐਵੇਂ ਸਭ ਮਿਲ।
ਇਹ ਭਾਈ ਮਾਮਲਾ ਬਾਹਰ ਜਾਂਦਾ ਸੀ ਤੇ ਜੋ ਕਿ ਪਹਿਲੀ ਗੱਲ ਤੇ ਇਹਨੇ ਪੈਸੇ ਨਹੀਂ ਲਾਦੇ ਜਿੱਥੋਂ ਦਾ ਇਹਨਾਂ ਲਵਾਇਆ ਰਸ਼ੀਆ ਦਾ। ਰਸ਼ੀਆ ਦਾ ਆਮ 2-2.5 ਲੱਖ ਰੁਪਏ ਵਿੱਚ ਬੰਦਾ ਚੱਲ ਜਾਂਦਾ, ਵਰਕ ਵਿੱਚ ਚੱਲ ਜਾਂਦਾ। ਇਹਨਾਂ ਟੂਰਿਸਟ ਹੀ ਮਤਲਬ 7,10,000 ਰੁਪਏ ਚ ਲਾਇਆ। ਦੂਜੀ ਗੱਲ, ਏਜੰਟ ਦੀ ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ, ਕਿਸੇ ਕੋਲ ਆਪਾਂ ਫਾਈਲ ਲਵਾਈਏ। ਮੈਂ ਵੀ ਬਾਹਰੋਂ ਆਇਆ, ਉਹ ਹਰ ਕੋਈ ਬੰਦਾ ਕਹਿੰਦਾ ਕਿ ਜਿੰਨਾ ਤੱਕ ਬੰਦਾ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਅੱਗੇ ਉੱਤਰ ਨਹੀਂ ਜਾਂਦਾ, ਕੰਮ ਤੇ ਨਹੀਂ ਲੱਗ ਜਾਂਦਾ, ਆਪਣਾ ਕਮਰੇ 'ਚ ਨਹੀਂ ਚੱਲ ਜਾਂਦਾ, ਉਹਨਾਂ ਤੱਕ ਏਜੰਟ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇਹ ਮੈਡਮ ਹੋਣੀ ਕਹਿੰਦੇ ਆ ਕਿ ਸਾਡਾ ਕੰਮ ਹੀ ਵੀਜ਼ਾ ਦਵਾਉਣਾ, ਉਹ ਵੀ ਪਹਿਲਾਂ ਤਾਂ ਨਕਲੀ ਨਿਕਲਿਆ, ਦੂਜਾ ਟੂਰਿਸਟ ਦਵਾਤਾ, ਡੰਮੀ ਟਿਕਟਾਂ ਇਹਨਾਂ ਕੋਲ ਹੈਗੀਆਂ ਵਾ। ਦੂਜਾ ਮੁੜ ਕੇ ਮੈਡਮ ਕਹਿੰਦੇ ਕਿ ਇਹਦਾ ਸਾਡਾ ਕੰਮ ਹੀ ਟਿਕਟਾਂ ਕਰਾਉਣੀਆਂ, ਏਅਰਪੋਰਟ ਤੋਂ ਚੜ੍ਹਨਾ ਇਹਦਾ ਕੰਮ ਹੈ।
ਅੱਛਾ, ਯਾਨੀ ਤੁਹਾਡਾ ਵੀ ਜਿਹੜੀਆਂ ਆਹ ਟਿਕਟਾਂ ਸੀਗੀਆਂ ਪਲੇਨ ਦੀਆਂ, ਉਹ ਵੀ ਡੰਮੀਆਂ?
ਹਾਂਜੀ, ਡੰਮੀ ਟਿਕਟਾਂ ਵੀ ਹੈਗੀਆਂ, ਕਿਉਂਕਿ ਪਹਿਲੀ ਜੇ ਰਿਟਰਨ ਟਿਕਟ ਵੀ ਨਹੀਂ ਹੈਗੀ, ਬੁਕਿੰਗ ਆਪਣਾ ਹੋਟਲ ਬੁਕਿੰਗ ਵੀ ਨਹੀਂ ਹੈਗੀ, ਇੰਸ਼ੋਰੈਂਸ ਵੀ ਨਹੀਂ ਇਹਦੀ ਹੈਗੀ। ਤੇ ਬਾਕੀ ਇੱਦਾਂ ਕੀ ਹਾਲ ਤੁਹਾਨੂੰ ਪਤਾ ਕਿ ਟੂਰਿਸਟ ਵੀਜ਼ੇ 'ਚ ਪੂਰੀ ਇੰਟਰਵਿਊ ਕਲੀਅਰ ਕਰਨੀ ਪੈਂਦੀ ਆ। ਇਹ ਤਾਂ ਵਿਚਾਰਾ ਪੜ੍ਹਿਆ ਲਿਖਿਆ ਹੀ ਨਹੀਂ ਹੈਗਾ। ਜਦੋਂ ਉਹਨਾਂ ਇੰਟਰਵਿਊ ਵਾਸਤੇ ਪਹਿਲਾ ਸਵਾਲ ਕੀਤਾ, ਇਹਨੂੰ ਜਵਾਬ ਹੀ ਨਹੀਂ ਆਇਆ। ਇਹ ਅੱਗੋਂ ਮੈਡਮ ਹੁਣ ਕਹਿੰਦੀ ਆ, ਪਹਿਲਾਂ ਇਹ ਗੱਲਾਂ ਕੁਝ ਨਹੀਂ ਹੋਈਆਂ ਕਿ ਮਤਲਬ ਮੈਡਮ ਹੁਣ ਕਹਿੰਦੀ ਆ ਕਿ ਮੇਰਾ ਕੰਮ ਹੀ ਵੀਜ਼ਾ ਦਵਾਉਣਾ, ਟਿਕਟ ਕਰਾਉਣਾ, ਅੱਗੋਂ ਚੜ੍ਹਨਾ ਨਾ ਚੜ੍ਹਨਾ ਇਹਦੀ ਸਿਰਦਰਦੀ ਆ। ਹੁਣ ਜਿਹੜੇ ਬੰਦੇ ਨੂੰ ਇਹ ਲਿਖਣਾ ਨਹੀਂ ਆਉਂਦਾ, ਉਹ ਤਾਂ ਬੰਦਾ ਇੰਟਰਵਿਊ ਕਿੱਦਾਂ ਕਲੀਅਰ ਟੂਰਿਸਟ ਵੀਜ਼ੇ ਦੀ ਕਰ ਲਓ? ਮੰਨ ਲਓ ਜੇ ਰੱਬ ਨਾ ਕਰੇ ਇੱਥੋਂ ਕਿਸੇ ਤਰੀਕੇ ਨਾਲ ਚੜ੍ਹ ਜਾਂਦਾ, ਅੱਗੋਂ ਰਸ਼ੀਆ 'ਚ ਐਮਬੈਸੀ ਕਲੀਅਰ ਹੋਣੀ।
ਤੇ ਪਹਿਲਾ ਪਹਿਲਾ ਰੌਲਾ ਤੇ ਇਹ ਆ ਨਾ ਵੀ ਠੀਕ ਜਿਹੜਾ ਵੀਜ਼ਾ ਵਾ ਉਹ ਦੱਸਿਆ ਕੋਈ ਤੇ ਲੱਗਾ।
ਹਾਂ, ਪਹਿਲਾਂ ਵਰਕ ਪਰਮਿਟ ਦਾ ਕਿਹਾ ਸੀ, ਉਹ ਨਕਲੀ ਪਹਿਲਾਂ ਜਿਹੜਾ ਵਰਕ ਲਾਇਆ ਨਾ, ਉਹ ਨਕਲੀ ਨਿਕਲਿਆ ਜੇ।
ਹਾਂ, ਤੇ ਲੱਗਾ ਟੂਰਿਸਟ। ਅੱਛਾ, ਉਹ ਫੇਕ ਹੋ ਗਿਆ।
ਹਾਂਜੀ, ਫੇਕ ਨਿਕਲਿਆ।
ਤੇ ਜਿਹੜਾ ਟੂਰਿਸਟ ਹੀ ਸੀਗਾ?
ਜਿਹੜਾ ਟੂਰਿਸਟ ਲਾਇਆ ਵਾ ਉਹ ਹੈਗਾ
ਨਹੀਂ, ਜਿਹੜੇ ਮੰਨ ਲਓ ਟੂਰਿਸਟ ਵੀ ਲੱਗੇ ਤੇ ਉਹ ਦੱਸਣਾ ਤੇ ਆਈ ਨਾ।
ਹਾਂਜੀ, ਟੂਰਿਸਟ ਜਿਹੜੇ ਲੱਗੇ ਨਾ ਉਹ
ਉਹਨੇ ਦੱਸਿਆ ਉਹਨਾਂ ਨੂੰ ਬਲਜਿੰਦਰ ਨੂੰ ਵੀ ਤੇਰਾ ਟੂਰਿਸਟ ਵੀਜ਼ਾ ਵਾ?
ਨਹੀਂ, ਟੂਰਿਸਟ ਕੋਈ ਗੱਲ ਨਹੀਂ ਨਾ ਕੀਤੀ ਕਿ ਟੂਰਿਸਟ ਆ, ਕਿਉਂਕਿ ਇਹਨੂੰ ਵਿਜ਼ਿਟ ਵਰਕ ਕਹੀ ਜਾਂਦੀ ਆ ਕਿ ਵਿਜ਼ਿਟ ਵਰਕ ਤੂੰ ਜਾ ਕੇ ਕੰਮ ਕਰ ਸਕਦਾ, ਕਿਉਂਕਿ ਨਾਲੇ ਜ਼ਿੰਮੇਵਾਰੀ ਲੈਂਦੇ ਨਹੀਂ ਕੰਮ ਦੀ, ਨਾ ਚੜਾਉਣ ਦੀ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਹਰ ਏਜੰਟ ਦਾ ਕੰਮ ਹੁੰਦਾ ਵਾ ਕਿ ਬੰਦੇ ਨੂੰ ਚੜਾ ਕੇ ਖੁਦ ਆਪ ਆਉਣਾ, ਫੇਰ ਜਿੰਨਾ ਕੋਲ ਲੈਂਡ ਨਹੀਂ ਅੱਗੇ ਕਰ ਜਾਂਦਾ, ਕਿਉਂਕਿ ਬੰਦੇ ਕੋਲ ਪਹੁੰਚ ਨਹੀਂ ਜਾਂਦਾ ਸਹੀ ਸਲਾਮਤ ਉਹਨਾਂ ਤੱਕ। ਇਹ ਅੱਗੋਂ ਕਹਿੰਦੇ ਸਾਡਾ ਕੰਮ ਟਿਕਟ ਦੇਣਾ, ਵੀਜ਼ਾ ਦੇਣਾ, ਸਾਡਾ ਕੋਈ ਕੰਮ ਨਹੀਂ, ਅੱਗੇ ਬੰਦਾ ਚੜੇ ਜਾਂ ਨਾ ਚੜੇ ਉਹਦੀ ਸਿਰਦਰਦੀ ਸਾਡੀ ਕੋਈ ਨਹੀਂ ਹੈਗੀ। ਤੇ ਇਦਾਂ।
ਤੁਹਾਡੇ ਮੁਤਾਬਿਕ ਹੀ ਗੁੰਮਰਾਹ ਕੀਤਾ ਗਿਆ ਬਲਜਿੰਦਰ ਸਿੰਘ ਨੂੰ?
ਹਾਂਜੀ ਬਿਲਕੁਲ ਭਾਜੀ, ਗੱਲ ਦਾ ਕੀ ਉਹ ਇੰਨਾ ਕੋ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ, ਕੀਤਾ ਕੁਝ, ਕਿਉਂਕਿ ਇੰਨਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ ਕਿ ਜਿਹੜਾ ਬੰਦਾ ਇੰਟੈਲੀਜੈਂਟ ਹੋਵੇ, ਪਤਾ ਹੋਵੇ, ਕਿਉਂਕਿ ਉਹਨੂੰ ਤਾਂ ਕੋਈ ਸਵਾਲ ਜਵਾਬ ਹੀ ਨਹੀਂ ਹੋਇਆ ਐਮਬੈਸੀ ਵਿੱਚ।
ਗੁੰਮਰਾਹ ਕੀ ਮਤਲਬ ਕਿ ਦੱਸਿਆ ਕੁਝ ਤੇ ਕੀਤਾ ਕੁਝ।
ਉਹਨਾਂ ਪੁੱਛਿਆ ਕੀ ਕਰਨ ਚੱਲਿਆ, ਇਹਨੂੰ ਕੋਈ ਸਵਾਲ ਹੀ ਨਹੀਂ ਹੋਇਆ ਕਿੱਥੇ ਚੱਲਿਆ, ਕਿਉਂ ਕਰਨ ਚੱਲਿਆ।
ਤੁਹਾਡਾ ਕੀ ਤੁਹਾਡੇ ਕਾਰਨ ਤਾਂ ਕੋਈ ਧੋਖਾਧੜੀ ਹੋਈ?
ਹਾਂਜੀ ਭਾਈ, ਧੋਖਾਧੜੀ ਹੋਈ ਆ। ਤੇ 7,10,000 ਰੁਪਏ ਚ ਕਿ ਆਪਾਂ ਕਿਸੇ ਵੀ ਏਜੰਟ ਕੋਲ ਪਤਾ ਕਰ ਲਈਏ, 7,10,000 ਰੁਪਏ ਰਸ਼ੀਆ ਵੀਜ਼ਾ ਹੀ ਨਹੀਂ ਲੱਗਦਾ, ਨਾ ਵਰਕ ਨਾ ਟੂਰਿਸਟ। ਟੂਰਿਸਟ ਉਹ ਸਸਤੇ ਲੱਗਦੇ ਆ ਤੇ ਵਰਕ ਲਵਾਉਣਾ ਤੇ 2 ਲੱਖ ਰੁਪਏ ਚ ਸਾਰਾ ਲੱਗ ਜਾਂਦਾ।
ਉਹ ਬਾਅਦ ਚ ਉਹਨੇ ਕਹਿੰਦੇ ਵੀ ਥਾਣੇ ਦਰਖਾਸਤ ਦਿੱਤੀ, ਸੁਣਵਾਈ ਨਹੀਂ ਹੋਈ।
ਹਾਂਜੀ, ਥਾਣੇ ਗਏ ਹਾਂ, ਇਹ ਵੀ ਨਾਲ ਗਏ ਹਾਂ, ਇਹ ਵੀ ਜੀ ਉਹਨੇ ਨਾਲ ਗਏ, ਨਾਲ ਇਹਦੇ ਘਰ ਦੇ ਵੀ ਗਏ ਇਹ, ਤੇ ਉੱਥੇ ਕੋਈ ਸੁਣਵਾਈ ਨਹੀਂ ਹੋਈ। ਸਗੋਂ ਮੈਡਮ ਇਹਨੂੰ ਡੈਪੇ ਕਹਿਣ ਕਿ ਇਹ ਝੁੱਡੂ ਆ। ਉਹ ਮਤਲਬ ਬੰਦੇ ਨੇ ਆਪਣੇ ਗੱਲ ਦਿਲ ਤੇ ਲਾ ਲਈ ਆ ਕਿ ਮਤਲਬ ਮੇਰੀ ਕਿਸੇ ਬੰਨੇ ਸੁਣਵਾਈ ਨਹੀਂ ਗਈ।
ਕਿਹੜੀ ਮੈਡਮ ਨੇ ਕਿਹਾ ਝੁੱਡੂ?
ਇਹ ਗੱਲ ਕਿੰਨਾ ਕਹੀ ਉੱਥੇ?
HSO madam ਨੇ ਕਿਹਾ ਹੈ।
ਹਾਂਜੀ।
SHO।
ਇਹ ਗੱਲ ਕਿੰਨੇ ਕਹੀ ਵੀ ਮੈਡਮ ਨੇ ਵੀ ਝੁੱਡੂ? ਕਿਹੜੀ ਮੈਡਮ ਨੇ ਕਿਹਾ?
ਮੈਡਮ ਦਾ ਉੱਥੇ ਮੈਡਮ ਬੈਠੇ, ਮੈਨੂੰ ਮੈਡਮ ਦਾ ਨਾਂ ਨਹੀਂ ਪਤਾ, ਤੇ ਉੱਥੇ ਜਦੋਂ ਬੈਠੇ ਆ ਤੇ
ਨਹੀਂ, ਮੁਲਾਜ਼ਮ ਹੀ ਕਿ ਜਾਂ ਏਜੰਟ ਹੀ?
ਨਹੀਂ, ਇਹ ਥਾਣੇ
ਨਹੀਂ, ਮੁਲਾਜ਼ਮ ਹੀ ਉੱਥੇ ਮੈਡਮ ਬੈਠੇ ਸੀ ਤੇ ਮੁੜ ਇਹ ਝੰਡੇਰੀ ਥਾਣੇ ਸੀ।
ਇਹ ਕਿਹੜੇ ਥਾਣੇ?
ਅਸੀਂ ਇਸ ਵੇਲੇ ਮੌਜੂਦ ਹਾਂ ਜੀ ਢੀਂਡਸਾ ਮੈਡੀਸਿਟੀ hospital, ਫਤਿਹਗੜ੍ਹ ਚੂੜੀਆਂ, ਸੰਗਤਪੁਰਾ ਰੋਡ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਜੀ ਮਾਨਯੋਗ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਜੀ ਦਾ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ। ਡਾਕਟਰ ਸਾਹਿਬ, ਤੁਹਾਡੇ ਕੋਲ ਪਿੰਡ ਤਲਵੰਡੀ ਨਾਰ ਤੋਂ ਇੱਕ ਪੇਸ਼ੈਂਟ ਪਹੁੰਚਿਆ ਜੀ ਬਲਜਿੰਦਰ ਸਿੰਘ, ਜਿਹਨੇ ਸੁਸਾਈਡ ਅਟੈਂਪਟ ਕੀਤਾ ਸੀ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਜੀ ਸਰ, ਉਹਦੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ, ਉਹਦੀ ਇਸ ਵੇਲੇ ਕੀ ਹਾਲਤ ਆ ਤੇ ਉਹ ਕਿਹੜੀ ਹਾਲਤ 'ਚ ਆਇਆ ਸੀ?
ਜੀ, ਜਦੋਂ ਸਾਡੇ ਕੋਲ ਪੇਸ਼ੈਂਟ ਆਇਆ ਸੀ ਜੀ ਕੱਲ੍ਹ ਪੇਸ਼ੈਂਟ, ਸ਼ਾਮੀ ਪੇਸ਼ੈਂਟ ਆਇਆ ਜੀ ਸਾਡੇ ਕੋਲ, ਨੀਅਰ ਅਬਾਊਟ 5 ਦੇ ਕਰੀਬ ਆਇਆ ਸੀ ਪੇਸ਼ੈਂਟ ਸਾਡੇ ਕੋਲ।
ਜੀ।
ਠੀਕ ਹੈ ਜੀ, ਜਦੋਂ ਪੇਸ਼ੈਂਟ ਸਾਡੇ ਕੋਲ ਆਇਆ ਸੀ ਜੀ, ਬਹੁਤ ਹੀ ਮੰਦੀ ਹਾਲਤ ਸੀ ਪੇਸ਼ੈਂਟ ਦੀ, ਵੋਮਟਿੰਗ ਕਰਦਾ ਆ ਰਿਹਾ ਸੀ, ਮਤਲਬ ਕਿ 100 ਵਿੱਚੋਂ 90% ਹਾਲਤ ਖਰਾਬ ਹੈਗੀ ਸੀ ਪੇਸ਼ੈਂਟ ਦੀ।
ਠੀਕ ਹੈ ਜੀ।
ਠੀਕ ਹੈ, ਪੇਸ਼ੈਂਟ ਨੇ ਕੋਈ ਜ਼ਹਿਰੀਲੀ ਦਵਾਈ ਖਾਧੀ ਹੋਈ ਸੀ। ਅਸੀਂ ਇਹਦੀ ਜ਼ਹਿਰੀਲੀ ਦਵਾਈ ਤੇ ਜੋ ਸਾਡਾ ਫਸਟ ਕੰਮ ਸੀ, ਅਸੀਂ ਉਹ ਕੱਢ ਦਿੱਤੀ ਹੋਈ ਹੈ, ਵਾਸ਼ ਕਰ ਦਿੱਤਾ ਹੋਇਆ ਪੇਟ ਵਗੈਰਾ ਉਹਨਾਂ ਦਾ। ਠੀਕ ਹੈ, ਕੋਈ ਵੀ ਜ਼ਹਿਰੀਲੀ ਦਵਾਈ ਖਾਧੀ ਹੈ ਤੇ ਅਸੀਂ 72 ਘੰਟੇ ਤੱਕ ਕੁਛ ਨਹੀਂ ਕਹਿ ਸਕਦੇ ਪੇਸ਼ੈਂਟ ਦੇ, ਕਿਉਂਕਿ ਪੇਸ਼ੈਂਟ ਇੱਦਾਂ ਦਾ ਹੁੰਦਾ ਕਿ ਪੇਸ਼ੈਂਟ ਇੱਕਦਮ ਠੀਕ ਹੈ ਹੋਣ ਦੇ ਨਾਲ ਨਾਲ ਜਦੋਂ ਇੱਕਦਮ ਪੇਸ਼ੈਂਟ ਖਰਾਬ ਹੋਣਾ ਸਟਾਰਟ ਹੋ ਜਾਂਦਾ।
ਅੱਛਾ ਜੀ।
ਠੀਕ ਹੈ, ਉਹਨਾਂ ਦੇ ਟੈਸਟ ਵਿਗੜਨੇ ਸਟਾਰਟ ਹੋ ਜਾਂਦੇ ਆ, ਪੇਸ਼ੈਂਟ ਨੂੰ ਬਰੀਥਿੰਗ ਦੇ ਵਿੱਚ ਪ੍ਰੋਬਲਮ ਆਉਣੀ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਅਸੀਂ 72 ਘੰਟੇ ਤੱਕ ਅਜੇ ਕੁਛ ਨਹੀਂ ਬੋਲ ਸਕਦੇ ਪੇਸ਼ੈਂਟ ਦੀ ਕੰਡੀਸ਼ਨ ਦੇ ਰਿਗਾਰਡਿੰਗ।
ਠੀਕ ਹੈ, ਤੇ ਸਰ ਇਸ ਵੇਲੇ ਇਹ ਮਤਲਬ ਕੋਈ ਜਾਣਕਾਰੀ ਹੈ ਇਹਨੇ ਕੀ ਖਾਧਾ ਜਾਂ ਕੁਝ ਪੀਤਾ ਵਗੈਰਾ?
ਜੀ, ਘਰ ਦੇ ਤੇ ਇਹੋ ਕਹਿ ਰਹੇ ਜੀ, ਫਿਲਹਾਲ ਤੇ ਸਾਨੂੰ ਕੋਈ ਉਹਨਾਂ ਨੇ ਕੋਈ ਮੈਡੀਸਨ ਨਹੀਂ ਦਿੱਤੀ ਕਿ ਜਿਹੜੀ ਵੀ ਉਹਨੇ ਖਾਧੀ, ਕੋਈ ਦਵਾਈ ਜਿਹੜੀ ਵੀ ਖਾਧੀ ਹੋਏ, ਜਿਹੜੀ ਐਗਰੀਕਲਚਰ ਖਾਧੀ ਹੈ।
ਅੱਛਾ ਜੀ, ਅੱਛਾ, ਠੀਕ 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 ਹੈ।
ਠੀਕ ਹੈ, ਫਿਲਹਾਲ ਤੇ ਉਹ ਕਹਿ ਰਹੇ ਕਿ ਰਾਉਂਡ ਅਪ ਉਹਨਾਂ ਨੇ ਪੀਤੀ ਹੋਈ ਹੈ ਜੀ।
ਮਤਲਬ ਜੋ ਉਹਨਾਂ ਦੇ ਦੱਸਣ ਮੁਤਾਬਕ ਆ।
ਹਾਂ, ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਕੋਈ ਵੀ ਉਹਨਾਂ ਨੇ ਸ਼ੈ ਲੈ ਕੇ ਨਹੀਂ ਦਿੱਤੀ ਜਿਹੜੀ ਸਾਨੂੰ ਅਸੀਂ ਉਹਨੂੰ ਤੁਹਾਨੂੰ ਪ੍ਰੋਪਰ ਦੱਸ ਸਕੀਏ ਕਿ ਉਹਨੇ ਇਹੀ ਖਾਧੀ ਹੈ।
ਤੇ ਸਰ ਹੁਣ ਇਸ ਵੇਲੇ ਉਹਦੀ ਹਾਲਤ ਬਾਰੇ ਹੈ ਕੁਝ ਸੁਧਾਰ ਹੋਇਆ ਜਾਂ?
ਨਹੀਂ, ਫਿਲਹਾਲ ਹਾਲਤ ਦਾ ਸੁਧਾਰ ਤੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ। ਅਸੀਂ 72 ਘੰਟੇ ਤੱਕ ਤਾਂ ਕੁਛ ਬੋਲ ਹੀ ਨਹੀਂ ਸਕਦੇ ਜੀ ਕੀ ਪੇਸ਼ੈਂਟ ਦਾ ਕੰਡੀਸ਼ਨ, ਕਿਉਂਕਿ ਕਈ ਵਾਰੀ ਪੇਸ਼ੈਂਟ ਠੀਕ ਹੋਵੇ ਇੱਕਦਮ ਵਿਗੜ ਵੀ ਜਾਂਦਾ।
ਠੀਕ ਠੀਕ ਹੈ। ਹਾਂ,
ਠੀਕ ਹੈ ਜੀ, ਅਸੀਂ ਕਹਿ ਦਈਏ ਕਿ ਹੁਣ ਠੀਕ ਹੈ ਜੀ, ਇੱਦਾਂ ਦਾ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਲਹਾਲ ਪੇਸ਼ੈਂਟ ਬਿਲਕੁਲ ਸਟੇਬਲ ਨਹੀਂ ਹੈਗਾ। ਠੀਕ ਹੈ ਜੀ, 72 ਘੰਟੇ ਤੱਕ ਅਸੀਂ ਕੁਛ ਨਹੀਂ ਬੋਲ ਸਕਦੇ।
ਠੀਕ ਹੈ ਜੀ। ਸਾਡੇ ਅਵਤਾਰ ਸਿੰਘ ਜੀ ਜੋ ਇੱਥੇ ਮੌਕੇ ਤੇ ਪਹੁੰਚੇ ਨੇ ਕਿ ਜੋ ਇੱਥੇ ਪਿੰਡ ਤਲਵੰਡੀ ਨਾਹਰ ਦੇ ਬਲਜਿੰਦਰ ਸਿੰਘ ਵੱਲੋਂ ਦਵਾਈ ਖਾਧੀ ਗਈ ਸੀ, ਸੁਸਾਈਡ ਅਟੈਂਪਟ ਕੀਤਾ।
ਜੀ।
ਸਰ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਹਾਲਾਤ ਨੇ, ਕੀ ਜਾਣਕਾਰੀ ਦਿਓਗੇ?
ਬਲਜਿੰਦਰ ਸਿੰਘ ਸਾਨੂੰ ਪਿਆਰਾ ਸਿੰਘ, ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਦਲਵਿੰਦਰ ਸਿੰਘ ਦਾ, ਉਹ ਪਿੰਡ ਦਾ ਹੀ ਵਸਨੀਕ ਸੀ ਉਹ ਵੀ।
ਜੀ। ਜੀ। ਅੱਛਾ ਜੀ।
ਤੇ ਉਹ ਪੈਸਿਆਂ ਦੇ ਕੋਈ ਲੈਣ ਦੇਣ ਕਰਕੇ ਉਹ ਪੈਸੇ ਨਹੀਂ ਮੋੜ ਰਹੇ।
ਅੱਛਾ ਜੀ।
ਬਾਹਰ ਦੇ ਦਾ ਝਾਂਸਾ ਦੇ ਕੇ 7 ਲੱਖ ਰੁਪਈਆ ਨਾ ਉਹਨਾਂ ਕੋਲੋਂ ਲੈ ਲਿਆ।
ਅੱਛਾ ਜੀ। ਠੀਕ ਹੈ ਜੀ।
ਬਲਜਿੰਦਰ ਸਿੰਘ ਕੋਲੋਂ, ਦਲਵਿੰਦਰ ਸਿੰਘ ਨੇ।
ਠੀਕ ਹੈ ਜੀ। ਜੀ।
ਉਸ ਤੋਂ ਤੰਗ ਆ ਕੇ ਇਸਨੇ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਹੈ, ਜਿਸ ਨੂੰ ਹੁਣ ਆਪਣੇ ਢੀਂਡਸਾ ਮੈਡ ਟਾਊਨ hospital ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਦੀ ਹਾਲਤ ਨਾਜ਼ੁਕ ਹੈ।
ਅੱਛਾ ਜੀ। ਜੀ ਸਰ। ਨਾਜ਼ੁਕ ਹੈ ਜੀ?
ਜੀ।
ਇਹ ਇੱਕ ਮਾੜਾ ਜਿਹਾ ਦੱਸਿਓ ਵੀ ਇਹ ਖਾਧੀ ਕਿਉਂ, ਕਿਉਂ ਖਾਣੀ ਪਈ ਉਹਨੂੰ ਦਵਾਈ?
ਠੀਕ ਹੈ।
ਪੈਸਾ ਲੈਣ ਦੇਣ ਕਰਕੇ ਉਹਦੇ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਰੱਖਿਆ ਸੀ, ਉੱਥੇ ਕੋਈ ਫੈਸਲਾ ਕੋਈ ਨਿਪਰੇ ਨਹੀਂ ਚੜਿਆ।
ਉਹ ਕਹਿੰਦੇ ਵੀ ਥਾਣੇ 'ਤੇ ਫੈਸਲਾ ਰੱਖਿਆ ਸੀ ਤੇ ਉਹ ਤੇ
ਪਰ ਅਸੀਂ ਸੁਣਿਆ ਨਹੀਂ, ਕਹਿੰਦੇ ਜੀ ਥਾਣੇ ਸਾਨੂੰ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਹਾਂਜੀ।
ਇਨਸਾਫ ਨਾ ਮਿਲਣ ਕਰਕੇ ਜਾਂ ਉਹਨਾਂ ਦੇ ਲੈਣ ਦੇਣ ਕਰਕੇ ਉਸਨੇ ਕੱਲ੍ਹ ਨੂੰ ਫੈਸਲਾ ਸੀ, ਅੱਜ ਨਾ ਇਹ ਗੱਲ ਹਿਸਾਬ ਦਾ ਆ, ਅੱਜ ਇਹ ਕੋਈ ਦਵਾਈ ਖਾ ਲਈ ਆ, ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਉਹ ਹੁਣ hospital ਵਿਖੇ ਦਾਖਲ।
ਅੱਛਾ ਜੀ। ਅੱਛਾ ਜੀ। ਠੀਕ ਹੈ ਸਰ। ਤੇ ਸਰ ਹੁਣ ਅਗੇਲੀ ਕਾਰਵਾਈ ਬਾਰੇ ਕੋਈ ਦੱਸੋਗੇ?
ਉਹ ਤੇ ਬਾਕੀ ਕਾਰਵਾਈ ਉਹਨਾਂ ਦੇ ਬਿਆਨਾਂ ਤੇ ਹੀ ਆ।
ਅੱਛਾ ਜੀ।
ਮੁੰਡਾ ਲਿਆ ICU ਚ ਆ, ਬਾਹਰ ਆਏਗਾ, ਕੁਛ ਹਾਲਤ ਉਹਦੇ ਸੁਧਰਨਗੇ
ਜੀ।
ਹੁਣ ਕਿਹਦੇ
ਜੀ ਸਰ।
ਤੇ ਉਹਨਾਂ ਦੇ ਬਿਆਨ ਲਵਾਂਗੇ।
ਬਿਆਨ ਜਿਹੜੇ ਬਿਆਨ ਕਿਹਦੇ ਹੁਣ ਜਿਹੜੇ ਕਲਮਬੰਦ ਕੀਤੇ?
ਇਹਨਾਂ ਦੇ ਮਾਤਾ ਜੀ ਦੇ ਲੈ ਬਿਆਨ।
Aone Punjabi TV ਲਈ ਫਤਿਹਗੜ੍ਹ ਚੂੜੀਆਂ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।